ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਮੁੱਖ ਖਬਰਾਂ ਤੇ। ਪੈਰਿਸ ਓਲੰਪਿਕ ਤੋਂ ਆਏ ਖਿਡਾਰੀਆਂ ਦਾ ਸੀਐਮ ਮਾਨ ਨੇ ਚੰਡੀਗੜ੍ਹ ਵਿਖੇ ਕੀਤਾ ਸਨਮਾਨ, ਖਿਡਾਰੀਆਂ ਨੂੰ ਵੰਡੀ ਗਈ ਇਨਾਮੀ ਰਕਮ। ਪੈਰਿਸ ਓਲੰਪਿਕ ਤੋਂ ਆਏ ਖਿਡਾਰੀਆਂ 'ਚ ਵੰਡੇ ਗਏ ਨੌਂ ਦਸ਼ਮਲਵ ਤਿੰਨ ਪੰਜ ਕਰੋੜ। ਹਾਕੀ ਟੀਮ ਦੇ ਖਿਡਾਰੀਆਂ ਨੂੰ ਦਿੱਤੀ ਗਈ ਇੱਕ ਇੱਕ ਕਰੋੜ ਦੀ ਇਨਾਮੀ ਰਕਮ। ਪੈਰਿਸ ਓਲੰਪਿਕ 'ਚ ਤਗਮੇ ਨਾ ਜਿੱਤ ਸਕਣ ਵਾਲੇ ਖਿਡਾਰੀਆਂ ਨੂੰ ਵੀ ਦਿੱਤੇ ਗਏ ਪੰਦਰਾਂ ਪੰਦਰਾਂ ਲੱਖ। ਇਨਾਮੀ ਰਕਮ ਹਾਸਲ ਕਰਨ ਵਾਲਿਆਂ ਵਿੱਚ ਸ਼ੂਟਰ ਤੇ ਐਥਲੀਟ ਵੀ ਸ਼ਾਮਲ। ਹਰਿਆਣਾ ਵਿੱਚ ਚੋਣ ਪ੍ਰਚਾਰ ਦੀ ਕਮਾਨ ਸਾਂਭਣਗੇ ਸੀਐਮ ਭਗਵੰਤ ਮਾਨ, ਪੰਜਾਬ ਦੇ ਮੰਤਰੀ ਤੇ ਵਿਧਾਇਕਾਂ ਦੀ ਵੀ ਲੱਗੇਗੀ ਡਿਊਟੀ। ਪੰਜਾਬ ਵਿੱਚ ਤਿੰਨ ਹਜ਼ਾਰ ਆਂਗਣਵਾੜੀ ਕਰਮੀਆਂ ਦੀ ਹੋਵੇਗੀ ਭਰਤੀ, ਸੀਐਮ ਭਗਵੰਤ ਮਾਨ ਨੇ ਕੀਤਾ ਐਲਾਨ। ਡਾਕਟਰਾਂ ਦੇ ਸਮਰਥਨ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਕੀਤਾ ਹਸਪਤਾਲਾਂ ਦਾ ਦੌਰਾ। ਸਿਹਤ ਮੰਤਰੀ ਬਲਬੀਰ ਸਿੰਘ ਨੇ ਰਜਿੰਦਰਾ ਹਸਪਤਾਲ ਪਟਿਆਲਾ ਦਾ ਕੀਤਾ ਦੌਰਾ। ਖੰਨਾ ਦੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਚੋਰੀ ਦੇ ਮਾਮਲੇ ਵਿੱਚ ਮੰਦਿਰ ਕਮੇਟੀ ਨੂੰ ਮਿਲੇ ਕੈਬਨਿਟ ਮੰਤਰੀ ਅਮਨ ਅਰੋੜਾ, ਦੋਸ਼ੀਆਂ ਤੇ ਸਖਤ ਕਾਰਵਾਈ ਦਾ ਦਿੱਤਾ ਭਰੋਸਾ। ਗੈਂਗਸਟਰ ਸੁਨੀਲ ਭੰਡਾਰੀ ਦਾ ਸਾਥੀ ਕਾਊਂਟਰ ਇੰਟੈਲੀਜੈਂਸ ਨੇ ਹਥਿਆਰਾਂ ਸਣੇ ਕੀਤਾ ਗ੍ਰਿਫਤਾਰ, ਫਿਰੋਜ਼ਪੁਰ ਵਿੱਚ ਤੀਹਰੇ ਕਤਲਕਾਂਡ ਨੂੰ ਦਿੱਤਾ ਸੀ ਅੰਜਾਮ। ਚੰਡੀਗੜ੍ਹ ਵਿਖੇ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਲੀਕ ਹੋਈ ਕਲੋਰੀਨ ਗੈਸ, ਮੁਲਾਜ਼ਮਾਂ ਨੇ ਪਾਇਆ ਕਾਬੂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਕਿਰਤਪੁਰ ਨੇੜੇ ਪਲਟਿਆ ਸੇਬਾਂ ਨਾਲ ਭਰਿਆ ਟਰੱਕ, ਡਰਾਈਵਰ ਦੀ ਮੌਤ, ਕਲੀਨਰ ਹੋਇਆ ਬੁਰੀ ਤਰ੍ਹਾਂ ਜ਼ਖਮੀ। ਡੇਰਾਬੱਸੀ ਵਿਖੇ ਕਾਰ ਨੂੰ ਇੱਟਾਂ ਤੇ ਖੜੀ ਕਰ ਟਾਇਰ ਖੋਲ੍ਹ ਲੈ ਗਏ ਚੋਰ, ਕਾਰ ਮਾਲਕ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ। ਲੁਧਿਆਣਾ ਵਿਖੇ ਰੋਟੀ ਖਾਣ ਗਿਆ ਦੁਕਾਨਦਾਰ ਤਾਂ ਮਿੰਟਾਂ ਦੇ ਵਿੱਚ ਚਾਂਦੀ ਚੋਰੀ ਕਰ ਫਰਾਰ ਹੋਇਆ ਚੋਰ, ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਡੇਰਾਬੱਸੀ ਵਿਖੇ ਸ਼੍ਰੀ ਸੁਖਮਣੀ ਡੈਂਟਲ ਕਾਲਜ ਅਤੇ ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤਾ ਗਿਆ ਪ੍ਰਦਰਸ਼ਨ, ਨੋ ਸੇਫਟੀ ਨੋ ਡਿਊਟੀ ਦੇ ਲਗਾਏ ਨਾਅਰੇ। ਗੁਰਦਾਸਪੁਰ ਵਿਖੇ ਸਟੰਟ ਕਰਦੇ ਪਲਟਿਆ ਟਰੈਕਟਰ, ਇੱਕ ਜ਼ਖਮੀ, ਮੌਕੇ ਤੇ ਪਹੁੰਚ ਪੁਲਿਸ ਨੇ ਸ਼ੁਰੂ ਕੀਤੀ ਜਾਂਚ। ਅੰਮ੍ਰਿਤਸਰ ਵਿੱਚ ਬੀਐਸਐਫ ਦੀ ਗੱਡੀ ਅਤੇ ਬਾਈਕ ਵਿਚਾਲੇ ਹੋਈ ਟੱਕਰ, ਰੱਖੜੀ ਤੋਂ ਪਹਿਲਾਂ ਪੰਜ ਭੈਣਾਂ ਦੇ ਇਕਲੌਤੇ ਭਰਾ ਦੀ ਹੋਈ ਮੌਤ। ਗੁਰਦਾਸਪੁਰ ਵਿੱਚ ਐਕਟਿਵਾ ਸਵਾਰ ਮਾਂ ਧੀ ਨੂੰ ਕਾਰ ਨੇ ਕੁਚਲਿਆ, ਔਰਤ ਦੀ ਮੌਕੇ ਤੇ ਮੌਤ, ਧੀ ਬਚੀ। ਇੱਕ ਘੰਟੇ ਬਾਅਦ ਪੁਲਿਸ ਤਾਂ ਲੋਕਾਂ ਨੇ ਸੜਕ ਕੀਤੀ ਜਾਮ। ਅੰਮ੍ਰਿਤਸਰ ਵਿੱਚ ਡਾਕਟਰ ਦੇ ਘਰੋਂ ਲੱਖਾਂ ਦੀ ਲੁੱਟ, ਵਾਈਫਾਈ ਚੈੱਕ ਕਰਨ ਦੇ ਬਹਾਨੇ ਘਰ 'ਚ ਦਾਖਲ ਹੋਏ ਸਨ ਬਦਮਾਸ਼, ਸੋਨੇ ਦੇ ਗਹਿਣੇ ਤੇ ਨਕਦੀ ਲੈ ਹੋਏ ਫਰਾਰ। ਅੰਮ੍ਰਿਤਸਰ ਏਅਰਪੋਰਟ ਨੂੰ ਉਡਾਉਣ ਦੀ ਧਮਕੀ, ਈਮੇਲ ਭੇਜ ਕੇ ਕਿਹਾ ਇੱਕ ਕਰੋੜ ਦੋ ਨਹੀਂ ਤਾਂ ਉਡਾ ਦੇਵਾਂਗੇ ਏਅਰਪੋਰਟ। ਫਿਰੋਜ਼ਪੁਰ ਤੋਂ ਮੁਲਜ਼ਮ ਨੂੰ ਕੀਤਾ ਗਿਆ ਗ੍ਰਿਫਤਾਰ। ਪੰਜਾਬ ਵਿੱਚ ਤਹਿਸੀਲਦਾਰਾਂ ਦੀ ਹੜਤਾਲ ਟਲੀ, ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨਾਲ ਮੀਟਿੰਗ ਤੋਂ ਬਾਅਦ ਲਿਆ ਫੈਸਲਾ। ਫਿਰੋਜ਼ਪੁਰ ਵਿੱਚ ਪਾਕਿਸਤਾਨੀ ਡਰੋਨ ਰਾਹੀਂ ਭੇਜੀ ਗਈ ਹੈਰੋਇਨ ਬੀਐਸਐਫ ਨੇ ਮਾਛੀਵਾੜਾ ਦੇ ਖੇਤਾਂ 'ਚੋਂ ਕੀਤੀ ਬਰਾਮਦ। ਹੁਸ਼ਿਆਰਪੁਰ ਵਿੱਚ ਰੱਖੜੀ ਵਾਲੇ ਦਿਨ ਵੀ ਖੁੱਲ੍ਹੇ ਰਹਿਣਗੇ ਸੇਵਾ ਕੇਂਦਰ, ਡੀਸੀ ਕੋਮਲ ਮਿੱਤਲ ਨੇ ਕਿਹਾ ਪੰਜਾਬ ਸਰਕਾਰ ਦੀਆਂ ਸੇਵਾਵਾਂ ਦਾ ਲਓ ਲਾਹਾ, ਨਹੀਂ ਹੋਵੇਗੀ ਛੁੱਟੀ। ਮਾਨਸਾ ਵਿੱਚ ਨੌਜਵਾਨ ਦਾ ਗੋਲੀ ਮਾਰ ਕੇ ਕੀਤਾ ਗਿਆ ਕਤਲ, ਪਰਿਵਾਰ 'ਚ ਸੀ ਇਕਲੌਤਾ ਪੁੱਤ, ਪੁਰਾਣੀ ਰੰਜਿਸ਼ ਦੇ ਚਲਦਿਆਂ ਦਿੱਤਾ ਵਾਰਦਾਤ ਨੂੰ ਅੰਜਾਮ।
ਪੰਜਾਬ ਕਿੰਗਜ਼ ਇਲੈਵਨ ਦੇ ਸ਼ੇਅਰਾਂ ਦੀ ਵਿਕਰੀ ਤੇ ਪਾਬੰਦੀ ਲਗਾਉਣ ਲਈ ਪ੍ਰੀਤੀ ਜ਼ਿੰਟਾ ਪਹੁੰਚੀ ਅਦਾਲਤ। ਚੰਡੀਗੜ੍ਹ ਦੀ ਅਦਾਲਤ ਵਿੱਚ ਦਰਜ ਕੀਤੀ ਪਟੀਸ਼ਨ, ਵੀਹ ਨੂੰ ਹੋਵੇਗੀ ਸੁਣਵਾਈ। ਪੰਜਾਬ ਦੇ ਵੱਡੇ ਨਸ਼ਾ ਤਸਕਰਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਰਹੀ ਨਾਰਕੋਟਿਕਸ ਕੰਟਰੋਲ ਬਿਊਰੋ ਦੀ ਟੀਮ, ਚਾਰ ਦਿਨਾਂ ਵਿੱਚ ਤਿੰਨ ਤਸਕਰਾਂ ਨੂੰ ਭੇਜਿਆ ਅਸਾਮ। ਜਲੰਧਰ ਵਿਖੇ ਸਬਜ਼ੀਆਂ ਦੀ ਆੜ ਵਿੱਚ ਕੀਤੀ ਜਾ ਰਹੀ ਸੀ ਗਊਆਂ ਦੀ ਤਸਕਰੀ, ਟਰੱਕ ਸਣੇ ਡਰਾਈਵਰ ਨੂੰ ਵੀ ਕੀਤਾ ਗ੍ਰਿਫਤਾਰ। ਦੇਸ਼ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਜੁੜੇ ਰਹੋ jagbani ਟੀਵੀ ਨਾਲ।